ਤੇ ਉਹਦੇ ਵਾਸਤੇ ਜਿਹੜਾ ਦੋ ਤਰੀਕ ਨੂੰ ਸਾਡਾ ਐਲਾਨ ਆ।
ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਵਿਸ਼ਾਲ ਕੰਨਵੈਨਸ਼ਨ ਪਿੰਡ ਸਠਿਆਲਾ ਦਾਣਾ ਮੰਡੀ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੀਤੀ ਗਈ।
ਇਸ ਤੋਂ ਅੱਗੇ ਸਾਡਾ ਜਿਹੜਾ ਛੇ ਤਰੀਕ ਨੂੰ ਕੌਮੀ ਮੋਰਚਾ ਦੇ ਵਿੱਚ ਜਿਹੜਾ ਪੂਰੇ ਸੂਬੇ ਦਾ
ਕਮੇਟੀ ਦੇ ਜ਼ੋਨ ਪ੍ਰਧਾਨਾਂ ਤੇ ਚੌਵੀ ਪਿੰਡਾਂ ਦੇ ਕਿਸਾਨ ਮਜ਼ਦੂਰਾਂ ਨੇ ਹਾਜ਼ਰੀ ਭਰੀ। ਇਸ ਮੌਕੇ ਸੰਬੋਧਨ ਕਰਦਿਆਂ ਜ਼ਿਲ੍ਹਾ ਪ੍ਰਧਾਨ ਨੇ ਆਖਿਆ ਕਿ ਕੇਂਦਰ ਸਰਕਾਰ ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਪੰਜਾਬ ਵਿੱਚ ਦਹਿਸ਼ਤ ਤੇ ਡਰ ਦਾ ਮਾਹੌਲ ਪੈਦਾ ਕਰ ਰਹੀ ਹੈ।
ਦੇਖੋ ਜੀ, ਜਿਹੜਾ ਨਸ਼ਾ ਚੱਲ ਰਿਹਾ ਉਹਦੇ ਵਾਸਤੇ ਸਾਰਾ ਜਿਹੜਾ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਆ, ਜਿਹੜੀ ਸਾਡੀ ਅਫਸਰਸ਼ਾਹੀ ਆ ਉਹ ਜ਼ਿੰਮੇਵਾਰ ਆ।
ਦੂਜੇ ਪਾਸੇ ਜੀ ਵੀਹ ਸੰਮੇਲਨ ਕਰਾ ਕੇ ਸਮੁੱਚੇ ਭਾਰਤੀਆਂ ਕੋਲੋਂ ਕਿਰਤ ਤੇ ਸਿੱਖਿਆ ਖੋਹਣ ਲਈ ਵਿਕਸਤ ਦੇਸ਼ਾਂ ਨੂੰ ਕਾਨੂੰਨ ਬਣਾ ਕੇ ਨਿੱਜੀਕਰਨ ਕਰਨ ਦਾ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ।
ਤੇ ਅਸੀਂ ਪਿੰਡਾਂ ਦੇ ਵਿੱਚ ਇੱਕ ਜਿਹੜੀ ਆ ਮੁਹਿੰਮ ਆ ਉਹ ਲੋਕਾਂ ਨੂੰ ਜਥੇਬੰਦ ਕਰਕੇ ਛੇੜਾਂਗੇ ਕਿ ਉਹਦਾ ਜਿਹੜਾ ਵਾ ਕੋਈ ਨਿਕਲੇ। ਤੁਸੀਂ ਵੇਖੋ ਜਿਵੇਂ ਨਸ਼ੇ ਕਰਕੇ ਰੋਜ਼ ਮੋਢੇ ਲੀਹ ਦੇ ਵਿੱਚ ਨੌਜਵਾਨ ਜਾਂਦੇ ਆ, ਸਾਡੀਆਂ ਜਿਹੜੀਆਂ ਤੁਸੀਂ ਤਸਵੀਰਾਂ ਵੇਖੀਆਂ ਕਿ ਜਿਹੜੀਆਂ ਲੜਕੀਆਂ ਵਾ ਉਹ ਵੀ ਜਿਹੜਾ ਇਸ ਨਸ਼ੇ ਦੀ ਮਾਰ ਦੇ ਹੇਠ ਆ।
ਜਿੱਥੇ ਆਮ ਆਦਮੀ ਦਾ ਜੀਣਾ ਮੁਹਾਲ ਹੋ ਰਿਹਾ ਹੈ, ਦੂਜੇ ਪਾਸੇ ਅੱਸੀ ਪਰਸੈਂਟ ਧਨ ਮੁੱਠੀ ਭਰ ਲੋਕਾਂ ਦੀਆਂ ਤਿਜੋਰੀਆਂ ਵਿੱਚ ਬੰਦ ਹੋ ਚੁੱਕਾ ਹੈ। ਕਾਰਪੋਰੇਟ ਤੇ ਹਾਕਮਾਂ ਵੱਲੋਂ ਕੀਤੀਆਂ ਗਲਤੀਆਂ ਕਾਰਨ ਦੇਸ਼ ਦਾ ਵਾਤਾਵਰਣ ਤੇ ਪਾਣੀ ਜ਼ਹਿਰੀਲੇ ਹੋ ਚੁੱਕੇ ਹਨ।
ਇਸ ਕਰਕੇ ਸਰਕਾਰ ਦਾ ਬਹੁਤ ਵੱਡਾ ਇਸ਼ੂ ਆ, ਲੋਕਾਂ ਨੂੰ ਜਥੇਬੰਦ
ਪੂੰਜੀਪਤੀ ਕੰਪਨੀਆਂ ਦੇ ਮਾਲਕ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾ ਕੇ ਖਜ਼ਾਨੇ ਨੂੰ ਵੀ ਚੂਨਾ ਲਗਾ ਜਾਂਦੇ ਹਨ। ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਵੱਡੇ ਅਫਸਰ ਤੇ ਹਾਕਮ ਤੇ ਮੀਡੀਆ ਉਹਨਾਂ ਦਾ ਸਾਥ ਨਿਭਾਉਂਦੇ ਦੇਖੇ ਜਾ ਸਕਦੇ ਹਨ।
ਇਹ ਸਨ ਜਗਦੇਵ ਵਾਲਾ, ਜੋ ਕਿ ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸੀ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਫੀ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇਕੱਠ ਤੁਹਾਨੂੰ ਵੇਖਣ ਨੂੰ ਮਿਲ ਰਿਹਾ।
ਪੱਚੀ ਮਾਰਚ ਨੂੰ ਵੱਧ ਰਹੀ ਗਰਮੀ ਤੇ ਬੇਮੌਸਮੀ ਬਰਸਾਤ ਨਾਲ ਖਰਾਬ ਹੋਈਆਂ ਫਸਲਾਂ ਦੀ ਗਿਰਦਾਵਰੀ ਕਰਾਉਣ, ਨਸ਼ਾ ਮਾਫੀਆ ਨੂੰ ਨੱਥ ਪਾਉਣ ਤੇ ਵਧ ਰਹੇ ਪ੍ਰਦੂਸ਼ਣ ਖਿਲਾਫ ਡਿਪ- ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤੇ ਜਾਣਗੇ।
ਕੈਮਰਾਮੈਨ ਨੂੰ ਕਹਾਂਗੇ ਸਾਰਿਆਂ ਦੇ ਕਵਰ
ਕਨਵੈਨਸ਼ਨ ਵਿੱਚ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰ ਲਿਓ ਜੀ।
ਅੱਜ ਦੇਸ਼ ਦੇ ਜਿਹੜੇ ਸਾਡੇ ਮਹਾਨ ਸ਼ਹੀਦ ਸ਼ਹੀਦ ਭਗਤ ਸਿੰਘ ਜੀ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਸੀ ਰਾਜਗੁਰੂ ਸੁਖਦੇਵ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਬਾਬਾ ਬਕਾਲਾ ਜ਼ੋਨ ਦੇ ਵਿੱਚ ਸਠਿਆਲਾ ਦਾਣਾ ਮੰਡੀ ਦੇ ਵਿੱਚ ਜਿਹੜੀ ਆ ਵਿਸ਼ਾਲ ਇੱਕ ਕਾਨਫਰੰਸ ਕੀਤੀ ਆ। ਤੇ ਆਉਣ ਵਾਲੇ ਜਿਹੜੇ ਆਪਣੇ ਅਗਲੇ ਪ੍ਰੋਗਰਾਮ ਉਲੀਕੇ ਆ, ਪੱਚੀ ਤਰੀਕ ਨੂੰ ਅਸੀਂ ਜਿਹੜਾ ਜਿਵੇਂ ਸਾਡੇ ਦੇਸ਼ ਦਾ ਜਿਹੜਾ ਵਾ ਐਨਵਾਇਰਮੈਂਟ ਆ ਉਹ ਵਿਗੜ ਰਿਹਾ, ਵੱਧ ਗਰਮੀ ਪੈ ਰਹੀ ਆ, ਬਰਸਾਤ ਬੇਮੌਸਮੀ ਜਿਹੜੀ ਹੋ ਰਹੀ ਆ, ਹਨੇਰੀ ਝੱਖੜ ਜਿਹੜਾ ਉਹਦੇ ਕਾਰਨ ਕਿਸਾਨਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਫਸਲਾਂ ਜਿਹੜੀਆਂ ਤਬਾਹ ਹੋਈਆਂ। ਤੇ ਭਗਵੰਤ ਮਾਨ ਜੀ ਨੇ ਐਲਾਨ ਭਾਵੇਂ ਕੀਤਾ, ਪਰ ਸਾਨੂੰ ਥੱਲੇ ਜਿਹੜਾ ਕੋਈ ਜਿਹੜਾ ਅਧਿਕਾਰੀ ਆ ਉਹ ਗਰਦੌਰੀ ਕਰਨ ਵਾਸਤੇ ਅਜੇ ਜਾ ਕੇ ਜਿਹੜਾ ਗਰਾਊਂਡ ਤੇ ਨਹੀਂ ਦਿਖਾਈ ਦਿੰਦਾ। ਤੇ ਭਗਵੰਤ ਮਾਨ ਜੀ ਨੂੰ ਸਾਡੀ ਰਿਕੁਐਸਟ ਆ ਕਿ ਜਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ ਉਹਦਾ ਜਿਹੜਾ ਗਰਦੌਰੀ ਕਰਵਾ ਕੇ ਤੇ ਉਹਦਾ ਜਿਹੜਾ ਯੋਗ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ। ਤੇ ਇਹਦੇ ਨਾਲ ਹੀ ਸਾਡੇ ਦੇਸ਼ ਦਾ ਜਿਹੜਾ ਪ੍ਰਾਈਵੇਟ ਕੰਪਨੀਆਂ ਜਿਹੜਾ ਜਿਹੜਾ ਕਾਰਪੋਰੇਟ ਨੇ ਪੂਰਾ ਜਾਲ ਵਿਛਾਇਆ ਇੰਡਸਟਰੀ ਦਾ, ਉਹ ਸਾਡੇ ਦੇਸ਼ ਦੇ ਜਿਹੜੇ ਕੁਦਰਤੀ ਸਰੋਤ ਸੀਗੇ, ਸਾਡਾ ਜਿਹੜਾ ਪੌਣ ਪਾਣੀ ਸੀਗਾ ਉਹਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ। ਪੌਣ ਪਾਣੀ ਜਿਹੜਾ ਸਾਡਾ ਪੂਰੀ ਤਰ੍ਹਾਂ ਉਹ ਗੰਦਲਾ ਹੋ ਚੁੱਕਾ ਤੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਅਸੀਂ ਜਿਹੜਾ ਵਾ ਮੰਗ ਪੱਤਰ ਦੇਵਾਂਗੇ। ਇਹਦੇ ਨਾਲ ਨਸ਼ੇ ਦੇ ਵੱਡੇ ਸੌਦਾਗਰ ਆ ਜਿਹੜੇ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ ਉਦੋਂ ਤੋਂ ਨਸ਼ੇ ਦੇ ਵਿੱਚ ਪਚਾਸੀ ਪਰਸੈਂਟ ਜਿਹੜਾ ਲਗਾਤਾਰ ਵਾਧਾ ਹੋਇਆ ਤੇ ਹਰ ਗਲੀ ਮੁਹੱਲੇ ਦੇ ਉੱਤੇ, ਹਰ ਸੜਕ ਦੇ ਉੱਤੇ ਜਿਹੜਾ ਨਸ਼ਾ ਖੁੱਲ੍ਹੇਆਮ ਵਿਕ ਰਿਹਾ। ਤੇ ਭਗਵੰਤ ਮਾਨ ਜੀ ਦਾਅਵਾ ਕਰਦੇ ਸੀ ਕਿ ਅਸੀਂ ਜਿਹੜਾ ਨਸ਼ੇ ਨੂੰ ਨੱਥ ਪਾਵਾਂਗੇ। ਅਸੀਂ ਅਗਲੇ ਪ੍ਰੋਗਰਾਮ ਜਿਹੜੇ ਉਲੀਕੇ ਆ ਗੁਰਦਾਸਪੁਰ ਦੇ ਵਿੱਚ ਸਾਡਾ ਦੋ ਤਰੀਕ ਨੂੰ ਜਿਹੜਾ ਰੇਲ ਰੋਕੋ ਦਾ ਐਲਾਨ ਹੋਇਆ ਬਟਾਲਾ ਸਟੇਸ਼ਨ ਦੇ ਉੱਤੇ, ਤੇ ਉਹਦੇ ਤੇ ਵੀ ਅਸੀਂ ਜਾਵਾਂਗੇ। ਅਸੀਂ ਚਾਹੁੰਦੇ ਨਹੀਂ ਕਿ ਰੇਲਾਂ ਰੋਕੀ।
ਉਹ ਕਾਹਦੇ ਸੰਬੰਧ ਵਿੱਚ ਰੇਲ ਰੋਕੋ?
ਉਹ ਜਿਹੜੀਆਂ ਜਿਹੜੀਆਂ ਭਾਰਤਮਾਲਾ ਯੋਜਨਾ ਦੇ ਤਹਿਤ ਜਿਹੜੇ ਰੋਡ ਬਣ ਰਹੇ ਆ, ਉਹਨਾਂ ਦੀ ਜਿਹੜੀ ਵਾਰਡਬੰਦੀ ਇੱਕਸਾਰ ਨਹੀਂ ਸੀ ਹੋ ਰਹੀ, ਤੇ ਡੀਸੀ ਗੁਰਦਾਸਪੁਰ ਨੇ ਸਾਨੂੰ ਜਿਹੜਾ ਧਰਨੇ ਦੇ ਵਿੱਚ ਵਿਸ਼ਵਾਸ ਦਵਾਇਆ ਸੀ ਕਿ ਬਹੁਤ ਜਲਦੀ ਜਿਹੜਾ ਇਹਦਾ ਅਸੀਂ ਅਵਾਰਡ ਜਿਹੜਾ ਵਾ ਉਹ ਇਕੁਅਲ ਕਰਕੇ ਤੇ ਜਿਹੜਾ ਵਾ ਮਾਲਕਾਂ ਨੂੰ ਜਿਹੜਾ ਵਾ ਉਹਦੇ ਜਿਹੜੇ ਆ ਸਹੀ ਜਿਹੜਾ ਯੋਗ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਊਗਾ। ਤੇ ਉਹਦੇ ਵਾਸਤੇ ਜਿਹੜਾ ਦੋ ਤਰੀਕ ਨੂੰ ਸਾਡਾ ਐਲਾਨ ਆ। ਇਸ ਤੋਂ ਅੱਗੇ ਸਾਡਾ ਜਿਹੜਾ ਛੇ ਤਰੀਕ ਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਪੂਰੇ ਸੂਬੇ ਭਰ ਵੱਲੋਂ ਜਿਹੜਾ ਵਾ ਜਥਾ ਉਹ ਸ਼ਮੂਲੀਅਤ ਕੀਤੀ।
ਸ਼ਮੂਲੀਅਤ ਦਿੱਤੀ ਜਾਵੇ। ਤੇ ਦੂਸਰੀ ਗੱਲ ਇਹ ਆ, ਜਿਹੜਾ ਨਸ਼ਾ ਜਿਹੜਾ ਚੱਲ ਰਿਹਾ, ਉਹਦੇ ਵਾਸਤੇ ਤੁਸੀਂ ਕੀ ਉਪਰਾਲਾ ਕਰੋਗੇ, ਕੀ ਸਰਕਾਰਾਂ ਨੂੰ ਮੰਗ ਰੱਖੋਗੇ?
ਵੇਖੋ ਜੀ, ਜਿਹੜਾ ਨਸ਼ਾ ਚੱਲ ਰਿਹਾ ਉਹਦੇ ਵਾਸਤੇ ਸਾਰਾ ਜਿਹੜਾ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਆ, ਸ ਸਮੁੱਚੀ ਜਿਹੜੀ ਸਾਡੀ ਅਫਸਰਸ਼ਾਹੀ ਆ ਉਹ ਜ਼ਿੰਮੇਵਾਰ ਆ। ਤੇ ਅਸੀਂ ਪਿੰਡਾਂ ਦੇ ਵਿੱਚ ਇੱਕ ਜਿਹੜੀ ਆ ਮੁਹਿੰਮ ਉਹ ਲੋਕਾਂ ਨੂੰ ਜਥੇਬੰਦ ਕਰਕੇ ਛੇੜਾਂਗੇ ਕਿ ਉਹਦਾ ਜਿਹੜਾ ਵਾ ਕੋਈ, ਤੇ ਉਹਦੇ ਵਾਸਤੇ ਜਿਹੜਾ ਦੋ ਤਰੀਕ ਨੂੰ ਸਾਡਾ ਐਲਾਨ ਆ। ਇਸ ਤੋਂ ਅੱਗੇ ਸਾਡਾ ਜਿਹੜਾ ਛੇ ਤਰੀਕ ਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਪੂਰੇ ਸੂਬੇ ਭਰ ਵੱਲੋਂ ਜਿਹੜਾ ਵਾ ਜਥਾ ਉਹ ਸ਼ਮੂਲੀਅਤ ਕੀਤੀ।
ਸ਼ਮੂਲੀਅਤ ਦਿੱਤੀ ਜਾਵੇ। ਤੇ ਦੂਸਰੀ ਗੱਲ ਇਹ ਆ, ਜਿਹੜਾ ਨਸ਼ਾ ਜਿਹੜਾ ਚੱਲ ਰਿਹਾ, ਉਹਦੇ ਵਾਸਤੇ ਤੁਸੀਂ ਕੀ ਉਪਰਾਲਾ ਕਰੋਗੇ, ਕੀ ਸਰਕਾਰਾਂ ਨੂੰ ਮੰਗ ਰੱਖੋਗੇ?
ਵੇਖੋ ਜੀ, ਜਿਹੜਾ ਨਸ਼ਾ ਚੱਲ ਰਿਹਾ ਉਹਦੇ ਵਾਸਤੇ ਸਾਰਾ ਜਿਹੜਾ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਆ, ਸ ਸਮੁੱਚੀ ਜਿਹੜੀ ਸਾਡੀ ਅਫਸਰਸ਼ਾਹੀ ਆ ਉਹ ਜ਼ਿੰਮੇਵਾਰ ਆ। ਤੇ ਅਸੀਂ ਪਿੰਡਾਂ ਦੇ ਵਿੱਚ ਇੱਕ ਜਿਹੜੀ ਆ ਮੁਹਿੰਮ ਉਹ ਲੋਕਾਂ ਨੂੰ ਜਥੇਬੰਦ ਕਰਕੇ ਛੇੜਾਂਗੇ ਕਿ ਉਹਦਾ ਜਿਹੜਾ ਵਾ ਕੋਈ ਸਾਰਥਕ ਰਿਜ਼ਲਟ ਨਿਕਲੇ। ਤੁਸੀਂ ਵੇਖੋ ਜਿਵੇਂ ਨਸ਼ੇ ਕਰਕੇ ਰੋਜ਼ ਮੌਤ ਦੇ ਮੂੰਹ ਦੇ ਵਿੱਚ ਨੌਜਵਾਨ ਜਾਂਦੇ ਆ। ਸਾਡੀਆਂ ਜਿਹੜੀਆਂ ਤੁਸੀਂ ਤਸਵੀਰਾਂ ਵੇਖੀਆਂ ਕਿ ਜਿਹੜੀਆਂ ਲੜਕੀਆਂ ਵਾ ਉਹ ਵੀ ਜਿਹੜਾ ਇਸ ਨਸ਼ੇ ਦੀ ਮਾਰ ਦੇ ਹੇਠ ਆ। ਇਸ ਕਰਕੇ ਪੰਜਾਬ ਦਾ ਬਹੁਤ ਵੱਡਾ ਇਸ਼ੂ ਆ। ਲੋਕਾਂ ਨੂੰ ਜਥੇਬੰਦ ਕਰਕੇ ਜਿਹੜਾ ਨਸ਼ਾ ਬੰਦ ਕਰਾਉਣ ਵਾਲੇ ਪਾਸੇ ਜਥੇਬੰਦੀ ਵੱਲੋਂ ਜਿਹੜਾ ਕੋਈ ਐਕਸ਼ਨ ਲੈ।
ਲੈ ਓਕੇ ਜੀ, ਧੰਨਵਾਦ। ਇਹ ਸਨ ਕਲੇਰ ਪਾਲਾ, ਜੋ ਕਿ ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸੀ, ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਫੀ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇਕੱਠ ਤੁਹਾਨੂੰ ਵੇਖਣ ਨੂੰ ਮਿਲ ਰਿਹਾ। ਕੈਮਰਾਮੈਨ ਨੂੰ ਕਹਾਂਗੇ ਸਾਰਿਆਂ ਦੀ ਕਵਰੇਜ ਕੀਤਾ ਜਾਵੇ।
ਬੋਲੇ ਸੋ ਨਿਹਾਲ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਜਿਹੜਾ ਜੀ ਵੀਹ ਸੰਮੇਲਨ ਹੋਇਆ, ਇਹਦੇ ਵਿੱਚ ਭਰਾਓ ਸਿੱਖਿਆ ਦੇ ਉੱਤੇ ਕਬਜ਼ਾ ਕਰਾਉਣਾ ਤੇ ਉਹਦੇ ਨਾਲ ਉਹਦੇ ਤੇ ਉਹਦਾ ਜਿਹੜਾ ਨਿੱਜੀਕਰਨ ਕਰਵਾਉਣਾ, ਇਹਨਾਂ ਦਾ ਮੁੱਖ ਏਜੰਡਾ ਸੀਗਾ। ਤੇ ਅਸੀਂ ਜਦੋਂ ਪੰਜਾਬ ਦੇ ਵਿੱਚ ਲੜ ਰਹੇ ਹਾਂ, ਪੰਜਾਬ ਦੀਆਂ ਬੱਤੀ ਜਥੇਬੰਦੀਆਂ ਉਹ ਲੜ ਰਹੀਆਂ। ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਸਾਨੂੰ ਇੱਕ ਜਿਹੜਾ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ। ਸਾਡੇ ਵਿਚਾਰਕ ਮਤਭੇਦ ਭਾਵੇਂ ਬਰਕਰਾਰ ਰਹਿਣ, ਪਰ ਸਾਨੂੰ ਕੁਝ ਮੁੱਦਿਆਂ ਦੇ ਉੱਤੇ ਸਾਰਿਆਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ, ਕਿਉਂਕਿ ਜਿੰਨੀ ਵੱਡੀ ਲੜਾਈ ਆ ਅਸੀਂ ਕੱਲੇ ਕੱਲੇ ਲੜ ਨਹੀਂ ਸਕਦੇ। ਨਾਰਾ ਵੀ ਲਾਉਂਦੇ ਹੁੰਦੇ ਆ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਹੁਣ ਸਾਡੇ ਆਮ ਲੋਕਾਂ ਦੇ ਮਨਾਂ ਵਿੱਚ ਇਹ ਗੱਲ ਚੱਲਦੀ ਆ ਕਿ ਇੰਨੀ ਵੱਡੀ ਲੜਾਈ ਆ, ਇੰਨੇ ਵੱਡੇ ਦੇਸ਼ ਆ, ਕਿ ਉਹਨਾਂ ਦੇ ਨਾਲ ਲੜ ਕੇ ਇੰਨੀਆਂ ਵੱਡੀਆਂ ਕੰਪਨੀਆਂ, ਬਹੁਕੌਮੀ ਕੰਪਨੀਆਂ, ਤੇ ਕੀ ਉਹਨਾਂ ਦੇ ਨਾਲ ਇਹ ਲੜਾਈ ਜਿੱਤੀ ਜਾ ਸਕਦੀ ਆ? ਭਰਾਓ, ਇਹਦਾ ਝਲਕਾਰਾ ਦਿੱਲੀ ਤੇ ਤੁਹਾਡੇ ਸਾਹਮਣੇ ਪਿਆ ਵਾ। ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਅਸੀਂ ਉਹਨੂੰ ਵੀ ਸੁੱਟਿਆ ਵਾ। ਉਹ ਕਿਹੜੀ ਤਾਕਤ ਸੀ? ਉਹ ਕੋਈ ਹਥਿਆਰਾਂ ਦੀ ਤਾਕਤ ਨਹੀਂ ਸੀ, ਉਹ ਖਾਲੀ ਖਾਲੀ ਹੱਥਾਂ ਦੀ ਤਾਕਤ ਸੀ, ਆ ਡੰਡੇ ਤੇ ਝੰਡੇ ਦੀ ਤਾਕਤ ਸੀ। ਤੇ ਅਸੀਂ ਉਹਦੇ ਨਾਲ ਇੱਕ ਡੰਡੇ ਤੇ ਝੰਡੇ ਦੀ ਤਾਕਤ ਨਾਲ ਏਡਾ ਵੱਡਾ ਹੰਕਾਰੀ ਹੁਕਮਰਾਨ ਜਿਹੜਾ ਉਹ ਢਾਇਆ, ਤੇ ਇਹਦਾ ਝਲਕਾਰਾ ਲੋਕਾਂ ਦੇ ਵਿੱਚ ਜਿਹੜਾ ਪਿਆ ਉਹ ਲੈ ਕੇ ਜਾਣਾ ਚਾਹੀਦਾ ਵੀ ਭਾਈ ਐਸ ਤਰੀਕੇ ਦੇ ਨਾਲ ਜਿਹੜਾ ਹੁਕਮਰਾਨਾਂ ਨੂੰ ਢਾਇਆ ਜਾ ਸਕਦਾ ਤੇ ਆਪਣੀ ਗੱਲ ਮਨਵਾਈ ਜਾ ਸਕਦੀ ਆ। ਇਸ ਤੋਂ ਪਹਿਲਾਂ ਵੀ ਸਾਡੇ ਇਤਿਹਾਸ ਨੂੰ ਫੋਲਣ ਦੀ ਲੋੜ ਆ, ਉਹਦੇ ਵਿੱਚੋਂ ਮਿਲ ਜੂ ਸਭ ਕੁਝ। ਸ਼ੁਰੂ ਹੁੰਦੀ ਹੈ ਗੁਰਦੁਆਰਾ ਸੁਧਾਰ ਲਹਿਰ।
ਤੇ ਲੜਨਾ ਵਾ। ਹਾਂ, ਰਹੀ ਗੱਲ ਵੀ ਆ ਜਿਹੜੇ ਮੀਟਰਾਂ ਦਾ ਵਾ, ਇਹਦਾ ਕਲੀਅਰ ਆ ਬਿਲਕੁਲ, ਆਪਾਂ ਪਿੰਡਾਂ 'ਚ ਨਹੀਂ ਲੱਗਣ ਦੇਣੇ। ਸ਼ਾਬਾਸ਼ ਹੈ ਜਿਨ੍ਹਾਂ ਪਿੰਡਾਂ ਨੇ ਕੱਲਿਆਂ ਕੱਲਿਆਂ ਨੇ ਵੀ ਲਾ ਕੇ ਦੇ ਦਿੱਤੇ ਆ, ਕਿਉਂਕਿ ਅਫਸਰ ਜਿਹੜੀ ਅਫਸਰਸ਼ਾਹੀ ਆ ਉਹ ਬੜੀ ਤੇਜ਼ ਆ, ਉਹ ਉਲਝਾ ਦਿੰਦੀ ਆ ਤੁਹਾਨੂੰ। ਚੰਗੇ ਭਲਾ ਬੰਦਾ ਸਿੱਧੇ ਰਾਹ ਤੇ ਤੁਰਿਆ ਜਾਂਦਾ ਜਾਂਦਾ ਉਹਨੂੰ ਦੂਜਾ ਰਾਹ ਦੱਸ ਦਿੰਦੀ ਆ। ਜਿਸ ਤਰ੍ਹਾਂ ਕੁਝ ਪਿੰਡ ਗਏ, ਜਈ ਕੋ ਮੀਟਰ ਲੈ ਕੇ ਲਾ ਕੇ, ਤੇ ਉਹ ਕਹਿੰਦਾ ਜੀ ਐਕਸ਼ਨ ਦੇ ਲਾਓ, ਦੇ ਦਿਓ। ਐਕਸ਼ਨ ਦੇ ਗਏ, ਉਹ ਕਹਿੰਦਾ ਮੈਂ ਲਾਉਣ ਗਿਆ ਸੀਗਾ। ਤੁਸੀਂ ਇੱਕ ਜਗ੍ਹਾ ਰੱਖੋ, ਜੇ ਜਈ ਨੇ ਲਾਏ ਆ ਤੇ ਜਈ ਦੇ ਲਾ ਕੇ ਉਹਦੇ ਉਹਦੇ ਟੇਬਲ ਤੇ ਰੱਖ ਦਿਓ, ਤੇ ਜੇ ਨਹੀਂ ਕਹਿੰਦਾ ਸਵੀਕਾਰ ਕਰਨੇ।
ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਦੇਸ਼ ਦੇ ਮਹਾਨ ਸ਼ਹੀਦ, ਸ਼ਹੀਦ ਆਜਮ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਰਾਜਗੁਰੂ ਸੁਖਦੇਵ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੇ ਜਿਹੜੀਆਂ ਵਿਸ਼ਾਲ ਕਾਨਫਰੰਸਾਂ ਕਰ ਰਹੇ ਆ, ਉਹਦੇ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਆ। ਤੇ ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਆਪਾਂ ਦੋ ਮਿੰਟ ਦਾ ਮੌਨ ਧਾਰਨ ਕਰਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰੀਏ ਤੇ ਉਸ ਤੋਂ ਬਾਅਦ ਦੇ ਵਿੱਚ ਅਗਲੀ ਜਿਹੜੀ ਆ ਕਾਰਵਾਈ ਆਰੰਭ ਕਰੀਏ। ਦੋ ਮਿੰਟ ਖਲੋ ਕੇ ਜਿਹੜਾ ਵਾ ਮੌਨ ਧਾਰਨ ਕਰ ਲਿਆ ਜਾਵੇ। ਸ਼ਹੀਦ ਭਗਤ ਸਿੰਘ ਅਮਰ ਰਹੇ, ਸ਼ਹੀਦ ਭਗਤ ਸਿੰਘ ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ। ਸ਼ਹੀਦ ਭਗਤ ਸਿੰਘ ਅਮਰ ਰਹੇ। ਧੰਨਵਾਦ। ਤੇ ਤੁਸੀਂ ਆ ਗਰਾਊਂਡ ਤੇ ਬੈਠੇ ਜੇ, ਤੁਸੀਂ ਦੱਸੋ ਵੀ ਕੋਈ ਤੁਹਾਨੂੰ ਇਦਾਂ ਦੀ ਗੱਲ ਜਾਪਦੀ ਆ ਕੋਈ? ਪਰ ਨੈਸ਼ਨਲ ਮੀਡੀਆ ਪੂਰੇ ਭਾਰਤ ਦੇ ਵਿੱਚ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਚੀਜ਼ਾਂ ਫੈਲਾ ਰਿਹਾ ਕਿ ਭਾਰਤ ਦੇ ਵਿੱਚ ਤੇ ਖਾਲਿਸਤਾਨ ਜੀ ਉਹਨਾਂ ਨੇ ਪੰਜਾਬੀਆਂ ਨੇ ਬਣਾ ਦਿੱਤਾ। ਇਹਦਾ ਸਿੱਧਾ ਤੇ ਸਿੱਧਾ ਫਾਇਦਾ ਭਾਜਪਾ ਸਰਕਾਰ ਨੂੰ ਮਿਲੂਗਾ ਕਿ ਵੇਖੋ ਜੀ ਉੱਥੇ ਲਹਿਰ ਉੱਠ ਰਹੀ ਸੀ। ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਭਾਜਪਾ ਸਰਕਾਰ ਇਲੈਕਸ਼ਨਾਂ ਜਿੱਤਣ ਵਾਸਤੇ ਆਪਣੇ ਕੇਂਦਰੀ ਸੁਰੱਖਿਆ ਬਲ ਵੀ ਮਰਵਾਉਣ ਤੋਂ ਗੁਰੇਜ਼ ਨਹੀਂ ਕਰਦੀ ਹੁੰਦੀ। ਆਪਣੇ ਕੇਂਦਰੀ ਸੁਰੱਖਿਆ ਬਲ ਮਰਵਾ ਕੇ ਵੀ ਇਲੈਕਸ਼ਨਾਂ ਜਿੱਤਣ ਦਾ ਯਤਨ ਕਰਦੀ ਹੁੰਦੀ ਹੈ, ਤੇ ਫਿਰ ਸਾਡਾ ਕਿੱਥੋਂ ਲਿਹਾਜ਼ ਕਰਨਾ ਉਹਨੇ? ਫਿਰ ਇਸ ਕਰਕੇ ਭਾਈ ਅਸੀਂ ਅੱਜ ਤੋਂ ਹੀ ਸਰਗਰਮ ਆ ਤੇ ਆਪਣੇ ਵਰਕਰਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਅਸੀਂ ਸਰਕਾਰ ਦੀਆਂ ਚਾਲਾਂ ਦੇ ਵਿੱਚ ਨਹੀਂ ਆਉਣਾ, ਆਪਣੇ ਧੀਆਂ ਪੁੱਤਾਂ ਨੂੰ ਵੀ ਸਾਂਭਣਾ ਵਾ ਤੇ ਬਿਲਕੁਲ ਦਲੀਲ ਨਾਲ ਗੱਲ ਕਰਕੇ ਆਪਣੀ ਜਿਹੜੀ ਲੜਾਈ ਆ ਨਿੱਜੀਕਰਨ ਤੇ ਸੰਸਾਰੀਕਰਨ ਤੇ ਉਧਾਰੀਕਰਨ ਦੀ, ਉਹਦੇ ਤੇ ਖਲੋਣਾ ਵਾ। ਵੱਧ ਰਹੇ ਨਸ਼ੇ ਦੇ ਉੱਤੇ, ਇੰਨਾ ਨਸ਼ਾ ਪੰਜਾਬ ਦੇ ਵਿੱਚ ਪਚਾਸੀ ਪਰਸੈਂਟ ਕਹਿੰਦੇ ਨਸ਼ਾ ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ ਦੇ ਵਿੱਚ ਵੱਧ ਗਿਆ ਜੀ। ਨਸ਼ੇ ਦਾ ਇੱਕ ਅੱਡਾ ਹੁੰਦਾ ਸੀ ਤੇ ਅੱਜ ਕੋਈ ਏਦਾਂ ਦਾ ਰਸਤਾ ਨਹੀਂ ਜਿੱਥੇ ਨਸ਼ਾ ਨਹੀਂ ਵਿਕਦਾ। ਹਰ ਇੱਕ ਨਸ਼ੇ ਦੇ ਹਰ ਇੱਕ ਚੁਰਾਹੇ 'ਚ ਨਸ਼ਾ ਵਿਕਦਾ ਜੀ। ਤੇ ਵਾਅਦਾ ਸਰਕਾਰ ਦਾ ਇਹਦੇ ਉਲਟ ਸੀ ਕਿ ਨਸ਼ਾ ਬੰਦ ਕਰ ਦੇਣਾ, ਨਸ਼ਾ ਵੱਧ ਹੋ ਗਿਆ। ਫਿਰ ਇਹਦੇ ਖਿਲਾਫ ਭਰਾਓ ਇੱਕ ਪਿੰਡਾਂ ਦੇ ਵਿੱਚ ਮੁਹਿੰਮ ਛੇੜੀ ਜਾਵੇ ਤੇ ਇਹਨੂੰ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹਦੇ ਵਿੱਚ ਇਨਵੋਲਵ ਕਰਕੇ ਭਰਾਓ ਨਸ਼ੇ ਦੇ ਤਗੜੀ ਲਾਮਬੰਦੀ ਕਰੋ। ਨਿੱਜੀ ਕਰਨਾ ਸਾਰੇ ਅਦਾਰਿਆਂ ਦਾ ਕੀਤਾ ਜਾ ਰਿਹਾ ਆ। ਅਸੀਂ ਰੋਡਾਂ ਤੇ ਵੇਹਨੇ ਆ, ਸਾਡੇ ਵੀਰ ਟੋਲ ਪਲਾਜ਼ਿਆਂ ਤੇ ਜਾ ਕੇ ਬੜਾ ਉਲਝਦੇ ਆ ਤੇ ਸਾਡੇ ਕੋਲੋਂ ਵੀ ਕਾਰਡਾਂ ਦੀ ਮੰਗ ਕਰਦੇ ਆ, ਕਹਿੰਦੇ ਸਾਨੂੰ ਯੂਨੀਅਨ ਦਾ ਕਾਰਡ ਦੇ ਦਿਓ। ਅਸੀਂ ਕਹਿੰਦਾ ਜਿਹੜਾ ਕਿਸੇ ਸਾਡੇ ਬੰਦੇ ਨੇ ਯੂਨੀਅਨ ਦਾ ਕਾਰਡ ਬਣਾ ਕੇ ਜੇਬ 'ਚ ਪਾਇਆ, ਅਸੀਂ ਉਹਨੂੰ ਵੀ ਸੂਬੇ ਦੇ ਡੈਲੀਗੇਟ ਇਜਲਾਸ ਦੇ ਵਿੱਚ ਉਹਨੂੰ ਵੀ ਰੱਦ ਕਰ ਦਿੱਤਾ ਤੇ ਅਖਬਾਰ ਦੇ ਵਿੱਚ ਖਬਰ ਛਪਾਤੀ ਕਿ ਭਾਈ ਜਿਹੜਾ ਬੰਦਾ ਕੋਈ ਕਾਰਡ ਦਿਖਾ ਰਿਹਾ ਸਾਡਾ ਟੂਲ ਪਲਾਜ਼ੇ ਦੇ ਉੱਤੇ, ਉਹ ਸਾਡਾ ਬੰਦਾ ਸਮਝ ਲਓ ਨਹੀਂ ਹੈਗਾ। ਟੂਲ ਪਲਾਜ਼ੇ ਤੇ ਜਾਣਾ ਵਾ ਤੇ ਗੱਡੀ ਦੇ ਸ਼ੀਸ਼ੇ ਦੇ ਉੱਤੇ ਜਥੇਬੰਦੀ ਦੇ ਲੋਗੋ ਵਾਲਾ।